ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਮੈਨੂੰ ਹੁਣੀ ਹੁਣ ਜਾਣਕਾਰੀ ਮਿਲੀ ਹੈ ਕਿ ਮੈਨੂੰ ਤੇ ਸਾਡੇ ਕੁਝ ਹੋਰ ਸਾਥੀਆਂ ਨੂੰ ਸ਼੍ਰੋਮਣੀ ਅਕਾਲੀ ਦਲ ਵਿੱਚੋਂ ਬਾਹਰ ਕੱਢਣ ਦਾ ਫੈਸਲਾ ਕੀਤਾ ਗਿਆ ਹੈ ਪਹਿਲੀ ਗੱਲ ਤਾਂ ਐਸੇ ਫੈਸਲਿਆਂ ਨੂੰ ਨਾ ਸੀ ਮੰਨਿਆ ਤੇ ਨਾ ਹੀ ਸੀ ਸਮਝਿਆ ਕਿਉਂਕਿ ਸਾਨੂੰ ਪਤਾ ਸੀ ਕਿ ਜਦੋਂ ਅਸੀਂ ਸੁਭੀਰ ਸਿੰਘ ਬਾਦਲ ਦੇ ਖਿਲਾਫ ਬੋਲ ਰਹੇ ਹਾਂ ਤਾਂ ਉਹ ਪਾਰਟੀ ਜਿਹੜੀ ਹੁਣ ਬਾਦਲਦਲ ਬਣ ਕੇ ਰਹਿ ਗਈ ਜਾਂ ਇੱਕ ਬਾਦਰੇਨ ਕੰਪਨੀ ਦਾ ਨਾਮ ਜਿਹੜਾ ਲੋਕਾਂ ਨੇ ਉਹਨੂੰ ਦਿੱਤਾ ਉਹਦੇ ਚੋਂ ਸਾਨੂੰ ਕੋਈ ਬਹੁਤ ਵੱਡੀ ਆਸ ਸੀ ਪਰ ਸਾਡਾ ਇੱਕ ਮਿਸ਼ਨ ਅਸੀਂ ਲੈ ਕੇ ਚੱਲੇ ਸੀ ਕਿ ਅਕਾਲੀ ਦਰ ਨੂੰ ਕਿਵੇਂ ਬਚਾਉਣਾ ਹੈ ਕਿਵੇਂ ਉਹਦੇ ਵਿੱਚ ਸੁਧਾਰ ਲੈਣਾ ਹੈ ਕਿਵੇਂ ਸਿਧਾਂਤਕ ਤੌਰ ਤੇ ਅਕਾਲੀ ਦਰ ਨੂੰ ਮੋੜ ਜਿਹੜਾ ਹੈ ਪੁਰਾਣੀਆਂ ਸਾਡੀਆਂ ਜੋ ਰਵੈਤਾਂ ਨੇ ਉਹਨਾਂ ਦੇ ਚੋਣਨੇ ਉਸ ਮਕਸਦ ਨੂੰ ਲੈ ਕੇ ਸ਼ਰਮਨੀ ਕਾਰੀ ਤਲ ਸੁਧਾਰ ਜਿਹੜੀ ਲਹਿਰ ਉਹ ਸ਼ੁਰੂ ਕੀਤੀ ਗਈ ਸੀ ਤੇ ਉਹਦੇ ਵਿੱਚ ਅਸੀਂ ਇੱਕ ਵਾਸਤੇ ਸਾਰਾ ਪਲਾਨ ਅਸੀਂ ਕਰ ਰਹੇ ਹਾਂ ਪਰ ਇਹ ਜਿਹੜਾ ਫੈਸਲਾ ਹੈ ਇਹ ਦਰਸਾਤ ਕਰਦਾ ਹੈ ਸਰਦਾਰ ਚੁੰਨੀ ਵੀ ਸੀ ਬੰਦਦਾ ਉਹਨਾਂ ਨੂੰ ਕੀ ਖੌਫ ਹੈ ਸਾਡੇ ਤੋਂ ਕੀ ਡਰ ਹੈ ਉਹਨਾਂ ਦੇ ਮਨ 'ਚ ਵੀ ਸਾਨੂੰ ਨਾ ਤਾਂ ਕੋਈ ਨੋਟਿਸ ਭੇਜਿਆ ਗਿਆ ਨਾ ਹੀ ਸਾਡੀ ਜਵਾਬ ਤਲ ਵੀ ਕੀਤੀ ਗਈ ਕੋਈ ਬਿਨਾਂ ਜਵਾਬ ਲਈ ਬਿਨਾਂ ਲੋਕਲ ਦਿੱਤੇ ਸਾਨੂੰ ਪਾਰਟੀ ਚੋਂ ਕੱਢਤਾ ਗਿਆ ਤੇ ਇਹ ਕਹਿ ਕੇ ਵੀ ਇਨਡਿਸਪਲਾਈਨ ਕਰੀਟ ਕੀਤਾ ਉਹਨਾਂ ਚ ਇਹ ਵੀ ਨਹੀਂ ਹੋਂ ਦੱਸ ਸਕੇ ਵੀ ਕਿਸ ਚੀਜ਼ ਦਾ ਇਨਡਿਸਪਲਾਈਨ ਕੀਤਾ ਕੀ ਪਾਰਟੀ ਦੇ ਭਲੇ ਦੀ ਗੱਲ ਕਰਨਾ ਇਨਡਿਸਪਲਾਈਨ ਹੈ ਕੀ ਪ੍ਰਧਾਨ ਦੇ ਖਿਲਾਫ ਜਾਂ ਉਹਦੇ ਫੈਸਲਿਆਂ ਦੇ ਖਿਲਾਫ ਬੋਲਣਾ ਇਨਡਿਸਪਲਾਈਨ ਹੈ ਤੇ ਜੇ ਇਹਨੂੰ ਇਨਡਿਸਪਲਾਈਨ ਸਮਝਦੇ ਆ ਤਾਂ ਫੇਰ ਤਸੀਂ ਇਨਡਿਸਪਲਾਈਨ ਕੀਤਾ ਹੈ ਪਰ ਜੇ ਅਸੀਂ ਪਾਰਟੀ ਨੂੰ ਕੋਈ ਕਮਜ਼ੋਰ ਕਰਨ ਦੀ ਗੱਲ ਕੀਤੀ ਹੈ ਤਾਂ ਉਹੋ ਜਿਹੜਾ ਹੈ ਇਨਡਿਸਪਲਨ ਕਹਾ ਸਕਦਾ ਹੈ ਨਾ ਕੀ ਪਾਰਟੀ ਦੇ ਭਲੇ ਦੀ ਗੱਲ ਕਰਨਾ ਇਨਡਿਸਪਲਨ ਦਾ ਸਰਦਾਰ ਸੁਭੀ ਸਿੰਘ ਬਾਦਲ ਨੇ ਖੁਦ ਕੀਤਾ ਹੈ ਪਾਰਟੀ ਦੇ ਉਮੀਦਵਾਰ ਦਾ ਵਿਰੋਧ ਸ਼ਰਿਆਮ ਜਲੰਧਰ ਵਿੱਚ ਸਰਦਾਰ ਸੁਭੀ ਸਿੰਘ ਬਾਦਲ ਨੇ ਕੀਤਾ ਕੀ ਉਹਦਾ ਜਵਾਬ ਚਲ ਵੀ ਇਹ ਡਿਸਪਲਨ ਕਮੇਟੀ ਕਰੂਗੀ ਇਹਨਾਂ 'ਚ ਹਿੰਮਤ ਹੈ ਉਹਨਾਂ ਨੂੰ ਜਵਾਬ ਕਰ ਪੁੱਛਣਾ ਕਿ ਤੁਸੀਂ ਆਪਦੀ ਪਾਰਟੀ ਦਾ ਜਿਹੜਾ ਕੋਈ ਨਿਸ਼ਾਨ ਹੋਵੇ ਉਹਦਾ ਵਿਰੋਧ ਕਰਕੇ ਤੁਸੀਂ ਦੂਜੀ ਪਾਰਟੀ ਦਾ ਸਮਰਥਨ ਕਰੋ ਇਸ ਤੋਂ ਵੱਡਾ ਇਨਡਿਸਪਲਨ ਕੀ ਹੋ ਸਕਦਾ ਹੈਗਾ ਕੀ ਪਾਰਟੀ ਪ੍ਰਧਾਨ ਪਾਰਟੀ ਤੋਂ ਉੱਪਰ ਹੈ ਸੋ ਇਹ ਲੋਕ ਜਿਨ੍ਹਾਂ ਦੇ ਰਾਹੀਂ ਫੈਸਲੇ ਕਰਾਏ ਜਾਂਦੇ ਨਾ ਤਾਂ ਇਹਨਾਂ ਚ ਹਿੰਮਤ ਹੈ ਨਾ ਹੀ ਇਹਨਾਂ ਚ ਖਲਾਕ ਹੈ ਇਹ ਗੁਲਾਮ ਬਣ ਕੇ ਰਹਿ ਗਏ ਅਸੀਂ ਗੁਲਾਮ ਨਹੀਂ ਬਣ ਸਕਦੇ ਸਰਦਾਰ ਸੁਖੀ ਸਿੰਘ ਬਾਦਲ ਦੇ ਅਸੀਂ ਜਿਹੜਾ ਇੱਜ਼ਤ ਦੇ ਨਾਲ ਸਿਆਸਤ ਕੀਤੀ ਹੈ ਇੱਜ਼ਤ ਨਾਲ ਸਿਆਸਤ ਕਰਨੀ ਹੈ ਜਿਹੜੀ ਲੋਕ ਅੱਜ ਇੱਕ ਜਿਹੜੀ ਹੈ ਐਸੀ ਮਾਨਸਿਕਤਾ ਲੈ ਕੇ ਕੰਮ ਕਰ ਰਹੇ ਨੇ ਵੀ ਜਿਹੜੀ ਸਿੱਖਾ ਵਿੱਚ ਤਾਂ ਖਾਸ ਤੌਰ ਤੇ ਕਦੇ ਕਿਸੇ ਨੇ ਦੇਖੀ ਨਹੀਂ ਉਹ ਗੁਲਾਮੀ ਦੀ ਮਾਨਸਿਕਤਾ ਨਾਲ ਜਿਹੜੇ ਲੋਕ ਕੰਮ ਕਰ ਰਹੇ ਨੇ ਉਹਨਾਂ ਨੂੰ ਮੈਂ ਆਪਦੇ ਵੱਲੋਂ ਸ਼ੁਭਕਾਮਨਾ ਦਿੰਦਾ ਕੋਈ ਨਹੀਂ ਤੁਸੀਂ ਜਿਹੜਾ ਹੈ ਝੂਠ ਸੱਚ ਤਾਂ ਨਿਤਾਰਾ ਪ੍ਰਮਾਤਮਾ ਕਰੂਗਾ ਤੁਸੀਂ ਆਪ ਦਾ ਗੁਲਾਮੀ ਜਿਹੜੀ ਹੈ ਉਹ ਜ਼ੰਜੀਰਾਂ ਨੂੰ ਜਦ ਤੱਕ ਨਹੀਂ ਤੋੜੂਗੇ ਉਦੋਂ ਤੱਕ ਪੰਜਾਬ ਦੇ ਲੋਕਾਂ ਦੀ ਤੁਹਾਨੂੰ ਪ੍ਰਮਾਨ ਨਹੀਂ ਕਰਨਾ ਇਹੀ ਲੋ ਇਹੀ ਮੁੱਦਾ ਅਸੀਂ ਲੈ ਕੇ ਪੰਨਾ ਤੁਰੇ ਸੀ ਕਿ ਨਾਲੇ ਜਿਹੜੀਆਂ ਪੰਜਾਬ ਦੇ ਲੋਕਾਂ ਦੀਆਂ ਭਾਵਨਾਵਾਂ ਨੇ ਉਹਨਾਂ ਦੀ ਤਰਜਮਾਨੀ ਕਰਨਾ ਸਾਡੀ ਡਿਊਟੀ ਹੈ ਅਸੀਂ ਕਰਾਂਗੇ ਤੇ ਨਾਲ ਹੀ ਸਾਨੂੰ ਕਿਸੇ ਤੋਂ ਕਾਲੀ ਦਰ ਤੇ ਸਰਟੀਫਿਕੇਟ ਦੀ ਲੋੜ ਹੈ ਅਸੀਂ ਜੰਮੇ ਕਾਲੀ ਸੀ ਕਾਲੀ ਹਾਂ ਤੇ ਕਾਲੀ ਦੇਵਾਂਗੇ ਤੇ ਇਹ ਤਾਂ ਸੁਭੀਸੇ ਬਾਦਲ ਨੂੰ ਅੱਜ ਲੋੜ ਹੈ ਲੋਕਾਂ ਨੂੰ ਸਰਟੀਫਿਕੇਟ ਲੈਣ ਦੀ ਜਿਲ੍ਹਾ ਨੇ ਚਾਰ ਵਾਰੀ ਪੰਜ ਵਾਰੀ ਲਗਾਤਾਰ ਉਹਨਾਂ ਨੂੰ ਨਕਾਰਤਾ ਸਰਟੀਫਿਕੇਟ ਪੰਜਾਬ ਦੇ ਲੋਕ ਹੀ ਤੁਹਾਨੂੰ ਨਹੀਂ ਦੇ ਰਹੇ ਤੁਸੀਂ ਸਾਨੂੰ ਕੀ ਦਿਓਗੇ ਸੋ ਮੈਂ ਇਹ ਕਰਦਾ ਵੀ ਇਹ ਸਰਾਸਰ ਉਹਨਾਂ ਦਾ ਢਲ ਉਹਨਾਂ ਦਾ ਖੌਫ ਸੀ ਜਿਹਨੇ ਜਿਹਦੇ ਕਰਕੇ ਉਹਨਾਂ ਨੇ ਫੈਸਲਾ ਲਿਆ ਤੇ ਦੂਜੀ ਵੱਡੀ ਗੱਲ ਟਾਈਮਿੰਗ ਜਿਹੜਾ ਸਮਾਂ ਉਹਨਾਂ ਨੇ ਚੁਣਿਆ ਇਹ ਵੀ ਬੜਾ ਸੋਚਣ ਵਾਲੀ ਗੱਲ ਹੈ ਇੱਕ ਪਾਸੇ ਪ੍ਰਦੀਪ ਕਲੇਰ ਜਿਹੜਾ ਤੇਰੇ ਸੱਚੇ ਸੌਦੇ ਦਾ ਸਿਆਸੀ ਰਿੰਗ ਦਾ ਮੁਖੀ ਸੀ ਉਹਨੇ ਬੜੇ ਗੰਭੀਰ ਦੋਸ਼ ਲਾਇਆ ਸੀ ਸੁਖਬੀ ਸਿੰਘ ਬਾਦਲ ਦੇ ਉੱਤੇ ਜਿਹਦੀ ਸਫਾਈ ਅੱਜ ਉਹਨਾਂ ਦੇ ਜਿਹੜੇ ਚਾਪਲੂਸ ਤੇ ਚਮਚੇ ਦੇ ਰਹੇ ਨੇ ਪਰ ਸੁਖਬੀ ਸਿੰਘ ਬਾਦਲ ਖੁਦ ਕਿਉਂ ਨਹੀਂ ਸਾਹਮਣੇ ਆ ਗਏ ਉਹਨਾਂ ਦਾ ਜਵਾਬ ਦੇਣੇ ਐਡੇ ਗੰਭੀਰ ਦੋਸ਼ਾਂ ਤੋਂ ਕਿਉਂ ਭੱਜ ਰਹੇ ਨੇ ਕਿਉਂ ਨਫਾਫਾ ਚਿੱਠੀ ਇਹ ਲੋਕਾਂ ਦੀ ਕੀ ਲਿਖਿਆ ਉਹਦੇ ਵਿੱਚ ਨਹੀਂ ਲੋਕਾਂ ਨੂੰ ਦੱਸ ਸਕੀ ਇਹ ਸਾਰੀਆਂ ਗੱਲਾਂ ਤੋਂ ਲੋਕਾਂ ਦਾ ਧਿਆਨ ਭਟਕਾਉਣ ਵਾਸਤੇ ਇਹ ਸਾਰਾ ਅੱਜ ਦਾ ਇਹ ਫੈਸਲਾ ਕੀਤਾ ਗਿਆ ਲੋਕ ਬੜੇ ਸਮਝਾਰਨੇ ਪੰਜਾਬ ਦੇ ਲੋਕ ਜਿਹੜਾ ਹੈ ਉਹ ਨਤਾਰਾ ਕਰਨਗੇ ਸੱਚ ਤੇ ਝੂਠ ਦਾ ਪਰ ਸਾਡੇ ਜਿਹੜੇ ਸਾਥੀ ਅਸੀਂ ਸਾਰੇ ਜਿਨ੍ਹਾਂ ਮੁੱਦਿਆਂ ਨੂੰ ਲੈ ਕੇ ਅਸੀਂ ਚੰਨਿਆ ਉੱਤੇ ਪੂਰਾ ਦ੍ਰਿੜਤਾ ਨਾਲ ਪੇਰਾ ਦੇ ਮੰਗੇ ਤੁਹਾਨੂੰ ਵਿਸ਼ਵਾਸ ਦਵਾਣਾ ਸੋ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਹ